ਸਮਾਣਾ ਨਜ਼ਦੀਕ ਪਿੰਡ ਭੇਦਪੁਰੀ ਵਿਖੇ ਇੱਕ ਕਿਸਾਨ ਨੇ ਜ਼ਹਿਰੀਲੀ ਵਸਤੂ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਦੀ ਪਤਨੀ ਸਰਬਜੀਤ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਦਾ ਚਾਚੇ ਦੇ ਨਾਲ ਜ਼ਮੀਨ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਜਿਸ ਤੋਂ ਦੁਖੀ ਹੋ ਕੇ ਉਸਨੇ ਜ਼ਹਿਰੀਲੀ ਦਵਾਈ ਪੀ ਕੇ ਖੁਦਕੁਸ਼ੀ ਕੀਤੀ।
ਆਪਣੇ ਪੱਚੀ ਲੱਖ ਰੁਪਏ ਦੱਬ ਕੇ ਦੇ ਗਏ। ਅਸੀਂ ਕੇਸ ਚੱਲ ਰਿਹਾ ਤੇ ਅਸੀਂ ਕੇਸ ਵਾਪਸ ਕਰਾਂਗੇ ਵੀ ਨਿਮੇੜਾਂਗੇ ਆਪਾਂ ਵਿੱਚ ਵੀ। ਸੱਤ ਪੈਸੇ ਲੈ ਕੇ ਉਹਨੇ ਪੱਚੀ ਲੱਖ ਰੁਪਏ ਉਹਨੇ ਆੜ੍ਹਤੀ ਨੂੰ ਦੇਤਾ ਆਪਦੇ ਨੂੰ ਵੀ। ਉਹ ਬਸ ਇਹੀ ਗੱਲ ਕਹਿੰਦੀ, ਮੇਰੇ ਪੱਚੀ ਲੱਖ ਰੁਪਏ ਵੀ ਮੈਨੂੰ ਦੇਵ ਨੇ, ਮੈਂ ਡੇਢ ਕਿੱਲੇ ਮੇਰਾ ਦੇਵ ਸੀ। ਸਾਡੇ ਚਾਚੇ ਗਏ ਨੇ ਵੀ ਤੇ ਪਾਪਾ ਦੀ ਜ਼ਮੀਨ ਵੇਚਦੀ ਸੀ, ਮੇਰੇ ਸਹੁਰੇ ਦੀ ਜ਼ਮੀਨ ਵੇਚੀ ਸੀ ਮੈਨੇ। ਮੇਰੇ ਸਹੁਰੇ ਜ਼ਮੀਨ ਵੇਚ ਕੇ ਇਹਨੇ ਸਾਡਾ ਧੱਕਾ ਹੜਨਾ ਕਰਿਆ ਹੁਣ। ਬਾਕੀ ਮੇਰੇ ਮੁੰਡੇ ਕਹਿੰਦੇ ਤੇਰੇ ਮੁੰਡੇ ਨੂੰ ਮਾਰਾਂਗੇ ਵੀ, ਕਦੇ ਅੰਦਰ ਵੀ ਮੁੰਡੇ ਪਿੱਛੇ ਤਿੰਨ ਚਾਰ ਕਦੇ ਮੁੰਡਾ ਕਹਿੰਦੀ ਕਿ ਦੋ ਤਿੰਨ ਪਿਓ ਪੁੱਤ ਕਹਿੰਦੇ ਹੁੰਦੇ ਤੇ ਵੀ ਇਹ ਜ਼ਿੰਮੇਵਾਰ ਨੇ ਮੇਰਾ ਹਸਨ ਦੇ ਕਾਰਨ ਮਰਿਆ ਤਾਂ ਸਾਡੇ ਘਰ ਚ ਕੋਈ ਲੜਾਈ ਹੈਗੀ ਨਹੀਂ ਤੇ ਹੋਰ ਤਾਂ ਜੀ।
Police ਨੇ ਮਾਮਲੇ ਦੀ ਜਾਂਚ ਕਰ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿਵਾਇਆ।
ਇਹ ਐਲੀਗੇਸ਼ਨ ਲਾ ਰਹੇ ਹਾਂ, ਜੋ ਲਿਖਾਣਗੇ ਬਿਆਨ ਅਸੀਂ ਪ੍ਰੋਪਰ ਉਹ ਬਿਆਨ ਲਿਖ ਰਹੇ ਹਾਂ, ਉਹਦੇ ਤੇ ਜੋ ਕਾਰਵਾਈ ਬਣਦੀ ਹੋਏਗੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ। ਮੈਂ ਵੀ ਇਹੀ ਕਹਿ ਰਿਹਾ, ਐਜ਼ ਪਰ ਲਾ ਅਸੀਂ ਕਾਰਵਾਈ ਕਰਾਂਗੇ।
Police ਨੇ ਲਾਸ਼ ਦਾ ਪੋਸਟਮਾਰਟਮ ਕਰਵਾ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ ਤੇ ਮਾਮਲੇ ਦੀ ਅਸਲੀਅਤ ਕੀ ਹੈ, ਇਹ Police ਜਾਂਚ ਤੋਂ ਬਾਅਦ ਹੀ ਪਤਾ ਲਗਾਵੇਗੀ। Patiala ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।